ਆਮ ਆਦਮੀ ਪਾਰਟੀ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਦਿੱਤੀ ਹੈ 900 ਕਰੋੜ ਰੁਪਏ ਬਚਾਉਣ ਦੀ ਸਲਾਹ। ਮਾਨ ਦੀ ਇਹ ਸਲਾਹ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਦੇ ਉਸ ਬਿਆਨ ਦਾ ਜਵਾਬ ਸੀ, ਜਿਸ ਵਿੱਚ ਉਹਨਾਂ ਇਲਜ਼ਾਮ ਲਗਾਏ ਸੀ ਕਿ ਉਮੀਦਵਾਰ ਤੋਂ 1 ਕਰੋੜ ਰੁਪਏ ਲੈ ਕੇ ਆਮ ਆਦਮੀ ਪਾਰਟੀ ਟਿਕਟ ਦਿੰਦੀ ਹੈ। ਮਾਨ ਨੇ ਪਲਟਵਾਰ ਕਰਦਿਆਂ ਕਿਹਾ ਕਿ ਜੇਕਰ ਅਜਿਹਾ ਹੈ ਤਾਂ ਸ਼੍ਰੋਮਣੀ ਅਕਾਲੀ ਦਲ ਨੂੰ 1000 ਕਰੋੜ ਖਰਚਣ ਦੀ ਕੀ ਲੋੜ, ਉਹ 117 ਕਰੋੜ ਖਰਚ ਕੇ ਆਪ ਦੀਆਂ ਟਿਕਟਾਂ ਹੀ ਖਰੀਦ ਲੈਣ।
ਗੁਰਪ੍ਰੀਤ ਲਾਪਰਾ ਚਪੜਾਸੀ ਦਾ ਮੁੰਡਾ ਹੈ ਜੀ। ਜਿਹੜਾ ਮੁੰਡਾ ਰੋਪੜ ਤੋਂ ਟਿਕਟ ਦਿੱਤੀ ਹੈ, ਉਹ ਟੈਕਸੀ ਡਰਾਈਵਰ ਹੈ ਜੀ। ਇੱਕ ਕੁੜੀ 27 ਸਾਲ ਦੀ ਹੈ ਜੀ। ਇਹ ਸੁਖਬੀਰ ਬਾਦਲ ਕਹਿੰਦੇ 1 ਕਰੋੜ ਰੁਪਈਆ ਦੇ ਕੇ ਆਮ ਆਦਮੀ ਪਾਰਟੀ ਟਿਕਟ ਮਿਲ ਜਾਂਦੀ ਹੈ। ਮੈਂ ਕਹਿੰਦਾ ਫਿਰ 117 ਕਰੋੜ ਸਾਡੀ ਟਿਕਟਾਂ ਖਰੀਦ ਲਓ, ਫਿਰ ਤੁਹਾਨੂੰ ਕੀ ਲੋੜ ਹੈ 1000 ਕਰੋੜ ਲਾਉਣ ਦੀ ਇਲੈਕਸ਼ਨਾਂ ਤੇ? ਇਹ ਸਭ ਇਹਨਾਂ ਦੇ ਇਲਜ਼ਾਮ ਨੇ। ਆਮ ਆਦਮੀ ਪਾਰਟੀ 'ਚ ਆਮ ਲੋਕਾਂ ਨੂੰ ਮੌਕਾ ਮਿਲੂਗਾ।
ਹੁਣ ਤੁਹਾਨੂੰ ਸੁਣਾਉਂਦੇ ਹਾਂ ਸੁਖਬੀਰ ਸਿੰਘ ਬਾਦਲ ਦਾ ਉਹ ਇਲਜ਼ਾਮ।
ਪੈਸੇ ਲੈ ਕੇ ਹਰ ਹਲਕੇ 'ਚ ਕਰੋੜ ਕਰੋੜ ਰੁਪਏ ਦਾ ਰੇਟ ਰੱਖਿਆ ਇਹਨਾਂ ਨੇ ਤੇ 11 11 15 15 ਲੋਕਾਂ ਨੂੰ ਲੈ ਕੇ ਪੈਸਾ ਤੇ ਉਹਨੂੰ ਅੱਗੇ ਕਰਦਾ। ਤਾਈਓ ਤੁਸੀਂ ਦੇਖਿਓ ਕਿੰਨੀ ਬਗਾਵਤ ਹੋਣ ਸ਼ੁਰੂ ਲੱਗੀ ਹੈ।
ਜਦੋਂ ਤੋਂ ਆਮ ਆਦਮੀ ਪਾਰਟੀ ਨੇ ਉਮੀਦਵਾਰਾਂ ਦੀ ਪਹਿਲੀ ਸੂਚੀ ਐਲਾਨੀ ਹੈ, ਵਿਵਾਦਾਂ ਵਿੱਚ ਹੈ।